ਸਿੱਧ ਸੈਨ ਦੀ ਬੇਨਤੀ ਤੇ ਕੌਤਕ ਕੀਤਾ ਸੀ, ਕਿਉਂਕਿ ਉਸ ਵੇਲੇ ਜਿਹੜੇ 22 ਧਾਰ ਦੇ ਰਾਜੇ ਸੀ, ਕੁਝ ਈਰਖਾ ਦੇ ਨਾਲ ਤੇ ਕੁਝ ਡਰ ਦੇ ਨਾਲ ਗੁਰੂ ਦੇ ਵਿਰੋਧੀ ਬਣੇ ਹੋਏ ਸਨ। ਡਰ ਵੀ ਸੀ ਔਰੰਗਜ਼ੇਬ ਦਾ, ਜੇ ਗੁਰੂ ਦੀ ਗੱਲ ਮੰਨਾਂਗੇ, ਗੁਰੂ ਨਾਲ ਜੁੜਾਂਗੇ, ਗੁਰੂ ਵਾਲੇ ਬਣਾਂਗੇ ਤੇ ਔਰੰਗਜ਼ੇਬ ਵੱਲੋਂ ਸਾਨੂੰ ਤਾੜਨਾ ਹੋਵੇਗੀ, ਸਖਤ ਸਜ਼ਾ ਮਿਲੇਗੀ, ਸਾਡਾ ਰਾਜ ਭਾਗ ਖੁੱਸ ਸਕਦਾ, ਸਾਡੇ ਤੇ ਹਮਲੇ ਹੋਣਗੇ, ਸਾਨੂੰ ਸਰਕਾਰ ਦੀ ਜਵਾਬਦੇਹੀ ਹੋਵੇਗੀ। ਤੇ ਕੁਝ ਲੋਕ ਸਨ ਜਿਹੜੇ ਈਰਖਾ ਵੀ ਕਰਦੇ ਸੀ ਭੀਮ ਚੰਦ ਵਰਗੇ, ਵੀ ਗੁਰੂ ਦੀ ਸ਼ਾਨ ਇੰਨੀ ਹੈ, ਗੁਰੂ ਦੀ ਚੜ੍ਹਤ ਇੰਨੀ ਹੈ, ਅਸੀਂ ਰਾਜੇ ਮਹਾਰਾਜੇ ਹੋ ਕੇ ਵੀ ਓਨੀ ਸ਼ਾਨ ਨਾਲ ਨਹੀਂ ਰਹਿ ਸਕਦੇ ਜਿੰਨੀ ਸ਼ਾਨ ਨਾਲ ਇੱਕ ਗੁਰੂ ਫਕੀਰ ਰਹਿ ਰਿਹਾ। ਕਲਗੀਧਰ ਪਾਤਸ਼ਾਹ ਦੇ ਦਰਬਾਰ 'ਚ ਜਦੋਂ ਰਾਜੇ ਗਏ ਸੀ ਅਨੰਦਪੁਰ ਸਾਹਿਬ, ਸਤਿਗੁਰਾਂ ਦਾ ਬੇਸ਼ਕੀਮਤੀ ਤੰਬੂ ਲੱਗਾ ਵੇਖਿਆ ਸੀ। ਕਹਿੰਦੇ ਕਾਬਲ ਦੇ ਕਿਸੇ ਅਮੀਰ ਸਿੱਖ ਨੇ ਤੰਬੂਆਂ ਦੇ ਕਾਰਖਾਨੇ 'ਚ ਵੇਖਿਆ ਤੰਬੂ ਬਣ ਰਿਹਾ, ਕਾਰੀਗਰ ਤੰਬੂ ਬਣਾ ਰਹੇ, ਤੰਬੂ ਦਾ ਬਹੁਤ ਵੱਡਾ ਪਸਾਰਾ ਪੁੱਛ ਲਿਆ, ਇਹ ਤੰਬੂ ਕਿਹਦੇ ਵਾਸਤੇ ਬਣ ਰਿਹਾ, ਐਡਾ ਵਧੀਆ ਤੰਬੂ ਬਣਾ ਰਹੇ ਹੋ? ਕਾਰੀਗਰ ਕਹਿਣ ਲੱਗੇ, ਇਹ ਤੰਬੂ ਹਿੰਦੁਸਤਾਨ ਦੇ ਬਾਦਸ਼ਾਹ ਔਰੰਗਜ਼ੇਬ ਵਾਸਤੇ ਬਣ ਰਿਹਾ। ਸਿੱਖ ਨੇ ਪੁੱਛਿਆ, ਕਿੰਨੇ ਪੈਸੇ ਲੱਗਣਗੇ, ਕਿੰਨੀ ਕੀਮਤ ਦਾ ਬਣ ਰਿਹਾ? ਕਾਰੀਗਰ ਕਹਿੰਦਾ 1.25 ਲੱਖ ਦਾ। ਸਿੱਖ ਕਹਿੰਦਾ ਵੀ 2.5 ਲੱਖ ਮੈਂ ਦਿਆਂਗਾ, ਇਹਦੇ ਨਾਲੋਂ ਡਬਲ ਸੋਹਣਾ ਸੁੰਦਰ, ਜਿੰਨੀ ਇਹਦੇ ਤੇ ਕੀਮਤ ਤੁਸੀਂ ਲਾ ਰਹੇ ਹੋ, ਲਾਗਤ ਲਾ ਰਹੇ ਹੋ, ਉਹਦੇ ਨਾਲੋਂ ਡਬਲ ਲਾਣੀ ਹੈ, ਦੁੱਗਣੀ ਲਾਣੀ ਹੈ। ਐਸਾ ਸੁੰਦਰ ਵਧੀਆ ਤੰਬੂ ਤਿਆਰ ਕਰ ਦਿਓ ਤੇ ਹੋਰ ਵੀ ਜੋ ਮੂੰਹ ਮੰਗਿਆ ਇਨਾਮ ਦਿਆਂਗਾ। ਭਾਈ ਸਾਹਿਬ ਸੰਤੋਖ ਸਿੰਘ ਜੀ ਲਿਖਦੇ ਆ, ਇੰਨਾ ਕੀਮਤੀ ਤੰਬੂ ਸੈਂਕੜੇ ਗੱਡਿਆਂ ਤੇ ਉਹਦਾ ਸਮਾਨ ਲੱਦਿਆ ਗਿਆ ਸੀ। ਇੱਕ ਗੱਡੇ ਤੇ ਨਹੀਂ ਲੱਦਿਆ ਗਿਆ ਤੰਬੂ, ਕੋਈ ਛੋਟਾ ਮੋਟਾ ਤੰਬੂ ਨਹੀਂ ਸੀ, ਕੋਈ ਟੈਂਟ ਨਹੀਂ ਸੀ ਜਿਹੜਾ ਮਾਮੂਲੀ ਆਪਾਂ ਲਾ ਲੈਂਦੇ ਹਾਂ। ਉਹ ਇੱਕ ਸ਼ਾਹੀ ਸ਼ਮਿਆਨਾ ਸੀ ਜਿਹੜਾ ਕਈ ਕਿੱਲਿਆਂ ਦੇ ਵਿੱਚ 80-80 ਹਜ਼ਾਰ, 1-1 ਲੱਖ ਬੰਦਾ ਉਹਦੇ 'ਚ ਬਹਿ ਜਾਂਦਾ ਸੀ। ਉਹਦੇ ਵਿੱਚ ਵੱਖਰੇ ਵੱਖਰੇ ਕਮਰੇ ਬਣੇ ਹੋਏ ਸਨ, ਮੀਟਿੰਗ ਰੂਮ ਬਣੇ ਹੋਏ ਸਨ, ਉਹਦੇ ਉੱਪਰ ਸੋਹਣੇ ਸੁਨਹਿਰੀ ਕਲਸ ਲੱਗੇ ਹੋਏ ਸਨ, ਚਾਂਦੀ ਦੀਆਂ ਚੋਭਾਂ ਸਨ, ਸੋਨੇ ਦੀਆਂ ਚੋਭਾਂ ਸਨ, ਰੇਸ਼ਮ ਦੀਆਂ ਡੋਰਾਂ ਦੇ ਨਾਲ ਉਹਦੀਆਂ ਤਣੀਆਂ ਕੱਸੀਆਂ ਜਾਂਦੀਆਂ ਸਨ, ਚਾਨਣੀਆਂ ਲੱਗਦੀਆਂ ਸਨ। ਉਹ ਇੱਕ ਜਿਵੇਂ ਅੱਜ ਕੱਲ੍ਹ ਬਣਿਆ ਬਣਾਇਆ ਕੋਈ ਦੀਵਾਨ ਹਾਲ ਹੋਵੇ ਜਾਂ ਬਣੀ ਬਣਾਈ ਕੋਈ ਸੋਹਣੀ ਬਿਲਡਿੰਗ ਹੋਵੇ, ਸੋਹਣਾ ਮਹਿਲ ਹੋਵੇ, ਇਦਾਂ ਦਾ ਉਹ ਸਾਰਾ ਕੰਮ ਕਰਦਾ ਸੀ।
ਕਈ ਮਹੀਨਿਆਂ ਵਿੱਚ ਤਿਆਰ ਹੋਇਆ ਤੇ ਕਾਫੀ ਲੰਮੇ ਸਮੇਂ 'ਚ ਕਾਬਲ ਤੋਂ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ ਸੀ। ਉਹ ਇਕੱਲਾ ਇੱਕ ਤੰਬੂ ਨਹੀਂ ਸੀ, ਗੁਰੂ ਪਾਤਸ਼ਾਹ ਦੇ ਦਰਬਾਰ ਦੀ ਹਰ ਸ਼ੈ ਕੀਮਤੀ ਸੀ, ਬੇਸ਼ਕੀਮਤੀ ਸੀ, ਲਾਜਵਾਬ ਸੀ। ਰਾਜਾ ਰਤਨ ਰਾਏ ਵੱਲੋਂ ਭੇਟਾ ਕੀਤਾ ਹੋਇਆ ਪ੍ਰਸਾਦੀ ਹਾਥੀ, ਪੰਜ ਕਲਾ ਸ਼ਸਤਰ, ਇੱਕ ਬਟਨ ਦਬਾਓ ਕਟਾਰ ਬਣ ਗਈ, ਦੂਜਾ ਬਟਨ ਦਬਾਓ ਕਿਰਪਾਨ ਬਣ ਗਈ, ਤੀਜਾ ਖੰਜਰ ਬਣ ਗਈ, ਪਿਸਤੌਲ ਬਣ ਗਿਆ, ਤੀਰ ਬਣ ਗਿਆ। ਵਿੱਚੋਂ ਹੀ ਉਹਦੇ ਸ਼ਸਤਰ ਦੇ ਰੂਪ ਬਦਲਦੇ ਸਨ। ਪ੍ਰਸਾਦੀ ਹਾਥੀ ਇੰਨਾ ਗੁਣੀ ਸੀ ਵੀ ਸਤਿਗੁਰੂ ਦੇ ਸੀਸ ਤੇ ਚੌਰ ਕਰਦਾ ਸੀ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੋੜਾ ਪਾਉਣ ਲੱਗਦੇ ਸੀ, ਜੋੜਾ ਝਾੜ ਕੇ ਚਰਨਾਂ ਦੇ ਅੱਗੇ ਕਰ ਦਿੰਦਾ ਸੀ ਆਪਣੀ ਸੁੰਡ ਦੇ ਨਾਲ। ਮਹਾਰਾਜ ਤੀਰ ਚਲਾਉਂਦੇ ਸੀ, ਤੀਰ ਚੁੱਕ ਕੇ ਲਿਆਉਂਦਾ ਸੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਗੰਗਾ ਦੇ ਵਿੱਚ ਧੋ ਦਿਆ ਕਰਦਾ ਸੀ ਤੇ ਜਲ ਲੈ ਕੇ ਕੇਸਰ ਵਰਗਾ ਛਿੜਕਾਅ ਵੀ ਕਰਦਾ ਸੀ ਆਪਣੀ ਸੁੰਡ ਦੇ ਨਾਲ। ਇਦਾਂ ਦੇ ਉਹਦੇ 'ਚ ਗੁਣ ਸਨ। ਉਹ ਪ੍ਰਸਾਦੀ ਹਾਥੀ, ਪੰਜ ਦਰਿਆਈ ਘੋੜੇ ਸਨ। ਗੁਰੂ ਸਾਹਿਬ ਦੇ ਦਰਬਾਰ ਦੀ ਹਰ ਸ਼ੈ ਕੀਮਤੀ ਵੇਖੀ ਰਾਜਿਆਂ ਨੇ। ਭੀਮ ਚੰਦ ਦੀਆਂ ਅੱਖਾਂ ਪਾਟੀਆਂ ਰਹਿ ਗਈਆਂ। ਆਪਣੇ ਆਪ 'ਚ ਬੜਾ ਹੰਕਾਰ ਸੀ, ਬੜਾ ਮਾਣ ਸੀ ਵੀ ਮੈਂ 22 ਧਾਰ ਦੇ ਰਾਜਿਆਂ ਦਾ ਸਿਰ ਕਰਦਾ ਰਾਜਾ ਹਾਂ, ਮੇਰੇ ਬਰਾਬਰ ਕੋਈ ਰਾਜਾ ਵੀ ਨਹੀਂ। ਪਰ ਜਦੋਂ ਸਤਿਗੁਰਾਂ ਦੇ ਦਰਬਾਰ 'ਚ ਗਿਆ ਨੇ, ਆਪੇ ਹੀ ਸਿਰ ਚੁੱਕ ਗਿਆ, ਹੰਕਾਰ ਟੁੱਟ ਗਿਆ। ਪਰ ਜਿਹੜੀ ਈਰਖਾ ਜਨਮਾਂ ਜਨਮਾਂਤਰਾਂ ਦੀ ਹੁੰਦੀ ਹੈ ਸਾਧ ਸੰਗਤ ਜੀ ਬੰਦੇ ਦੇ ਅੰਦਰ, ਬਾਣੀ 'ਚ ਬਚਨ ਆਉਂਦਾ, ਕਬੀਰ ਬਾਂਸ ਬਡਾਈ ਬੂਢਿਆ ਇਉ ਮਤ ਢੂਢੋ ਕੋਏ, ਚੰਦਨ ਕੇ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਬਾਂਸ ਦੇ ਕੋਲ ਚੰਦਨ ਦਾ ਬੂਟਾ ਰਹਿੰਦਾ, 100 ਸਾਲ ਰਹੀ ਜਾਵੇ, ਬਾਂਸ ਸੁਗੰਧੀ ਨਹੀਂ ਲੈ ਸਕਦਾ। ਬਾਂਸ ਆਪਣੀ ਵਡਿਆਈ 'ਚ, ਹੰਕਾਰ 'ਚ ਰਹਿ ਜਾਂਦਾ, ਮੈਂ ਵੱਡਾ ਆ, ਮੈਂ ਉੱਚਾ ਆ, ਬਾਂਸ ਤੇ ਚੰਦਨ ਤੇ ਨਿੱਕਾ ਜਿਹਾ। ਚੰਦਨ ਦਾ ਬੂਟਾ ਤੇ ਛੋਟਾ ਹੁੰਦਾ, ਬਾਂਸ ਬੜਾ ਲੰਮਾ ਹੁੰਦਾ। ਕਲਗੀਧਰ ਪਾਤਸ਼ਾਹ ਚੰਦਨ ਦੇ ਬੂਟੇ ਸਨ, ਸਾਰਾ ਸੰਸਾਰ ਖੁਸ਼ਬੂ ਉਹਨਾਂ ਦੀ ਫੈਲ ਗਈ। ਆਖੋ ਸਤਨਾਮ ਸ੍ਰੀ। ਬਾਣੀ 'ਚ ਬਚਨ ਆਉਂਦਾ, ਰਤਾ ਸੱਚ ਨਾਮ ਤਲ ਹੀਅਲ, ਸੋ ਗੁਰ ਪਰਮਲ ਕਹੀਐ, ਜਾ ਕੀ ਵਾਸ ਬਨਾਸਪਤ ਸੌਰੈ, ਤਾਸ ਚਰਨ ਲਿਵ ਰਹੀਐ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਗੁਰਬਾਣੀ ਦੀ ਪਾਵਨ ਪੰਕਤੀ ਹੈ ਵੀ ਜਿਹਦਾ ਹਿਰਦਾ ਸੱਚੇ ਨਾਮ ਦੇ ਰੰਗ 'ਚ ਰੰਗਿਆ ਹੋਇਆ ਹੈ, ਤਲ ਡੂੰਘਾਈ ਵਿੱਚ, ਗਹਿਰਾਈ ਵਿੱਚ ਹਿਰਦੇ 'ਚ ਨਾਮ ਵਸਿਆ। ਮੂੰਹ ਤੇ ਤਾਂ ਆਪਾਂ ਸਾਰੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹਾਂ, ਮੁਖੋਂ ਹਰ ਹਰ ਸਭ ਕੋ ਕਹੈ। ਠੀਕ ਹੈ, ਇਹ ਵੀ ਜ਼ਰੂਰੀ ਹੈ। ਸਾਡੀ ਕਲਾਸ ਤਾਂ ABC ਦੀ ਹੈ ਨਾ, ਊੜਾ ਐੜਾ ਹੀ ਬੋਲਣਾ ਆਪਾਂ ਤਾਂ, ਜੇ ਵਾਹਿਗੁਰੂ ਵਾਹਿਗੁਰੂ ਮੂੰਹ ਤੋਂ ਬੋਲਣਾ ਅਸੀਂ ਤਾਂ। ਪਰ ਜਿੱਥੇ ਉਹ ਗੱਲ ਕਹੀ ਹੈ, ਹਿਰਦੇ 'ਚ ਵਸ ਗਿਆ, ਰੋਮ ਰੋਮ 'ਚ ਵਸ ਗਿਆ। ਗੁਰੂ ਨਾਮ ਦਾ ਹੀ ਰੂਪ ਹੈ ਤੇ ਨਾਮ ਗੁਰੂ ਹੈ, ਗੁਰੂ ਨਾਮ ਹੈ। ਆਖੋ ਸਤਿਨਾਮ ਸ੍ਰੀ। ਰਤਾ ਸੱਚ ਨਾਮ ਤਲ ਹੀਅਲ ਸੋ ਗੁਰ ਪਰਮ, ਉਹ ਗੁਰੂ ਨੂੰ ਪਰਮਲ ਚੰਦਨ ਕਹਿੰਦੇ ਆ, ਉਹ ਚੰਦਨ ਗੁਰੂ ਹੈ। ਜਾ ਕੀ ਵਾਸ, ਜਿਹਦੀ ਵਾਸ਼ਨਾ ਦੇ ਨਾਲ ਬਨਸਪਤ ਸੌਰੈ, ਸਾਰੀ ਸੁਗੰਧੀ ਹੋ ਜਾਂਦੀ ਆਲਾ ਦੁਆਲਾ, ਸਾਰੀ ਬਨਸਪਤੀ ਖੁਦ ਚੰਦਨ ਬਣ ਜਾਏ। ਓਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਤਾਸ ਚਰਨ ਲਿਵ ਰਹੀਐ, ਹੇ ਮੇਰੇ ਮਨ, ਉਹਦੇ ਗੁਰੂ ਕਲਗੀਆਂ ਵਾਲੇ ਦੇ ਚਰਨਾਂ 'ਚ ਲਿਵ ਲਾ ਕੇ ਉਹਦਾ ਦਾਸ ਬਣ ਕੇ ਉਹਦਾ ਸਿੱਖ ਬਣ ਕੇ ਰਹੇਗਾ ਤੇ ਚੜ੍ਹਦੀ ਕਲਾ ਰਹੇਗੀ। ਹਰ ਮੈਦਾਨ ਹਰ ਦੀਵਾਨ ਤੇਰੀ ਫਤਿਹ ਹੋਵੇਗੀ। 22 ਧਾਰ ਦੇ ਰਾਜਿਆਂ ਵਿੱਚੋਂ ਉਹ ਭੀਮ ਚੰਦ ਵਰਗੇ ਬਾਂਸ ਕੁਛ ਨਹੀਂ ਲੈ ਸਕੇ, ਪਰ ਰਾਜਾ ਸਿੱਧ ਸੈਨ ਇਹਨੇ ਆਪਣਾ ਰਾਜੇ ਪੁਣੇ ਦਾ ਹੰਕਾਰ ਛੱਡਿਆ। ਆਖੋ ਸ੍ਰੀ ਵਾਹਿਗੁਰੂ। ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਰ ਕੌਮ ਵਿੱਚ, ਹਰ ਜਾਤੀ ਵਿੱਚ, ਹਰ ਮਜ਼ਹਬ ਵਿੱਚ, ਹਰ ਦੇਸ਼ ਵਿੱਚ, ਹਰ ਨਸਲ ਵਿੱਚ ਚੰਗੇ ਮਾੜੇ ਹੁੰਦੇ ਆ। ਜਿੱਥੇ ਵਜ਼ੀਰ ਖਾਨ ਵਰਗੇ, ਉੱਥੇ ਸ਼ੇਰ ਮੁਹੰਮਦ ਖਾਨ ਵਰਗੇ ਵੀ ਹੁੰਦੇ ਆ। ਜਿੱਥੇ ਸਾਧ ਸੰਗਤ ਜੀ ਧੋਖੇਬਾਜ਼ ਬੇਈਮਾਨ ਲੋਕ ਹੁੰਦੇ ਆ, ਉੱਥੇ ਪੀਰ ਬੁੱਧੂ ਸ਼ਾਹ ਵਰਗੇ ਵੀ ਹੁੰਦੇ ਆ। ਤੇ ਰਾਜਾ ਸਿੱਧ ਸੈਨ ਸਤਿਗੁਰਾਂ ਦਾ ਸੇਵਕ ਬਣ ਕੇ ਆਹ ਬਖਸ਼ਿਸ਼ ਲੈ ਗਿਆ। ਆਹ ਜਿਹੜਾ ਜਿੱਥੇ ਤੁਸੀਂ ਬੈਠੇ ਹੋ ਦਰਿਆ ਦੇ ਵਿਚਕਾਰ, ਕਦੀ ਦਰਿਆਵਾਂ 'ਚ ਵੀ ਦੀਵਾਨ ਲੱਗੇ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਲੋਕ ਪੁੱਛਦੇ ਜੀ ਕਰਾਮਾਤ ਕੀ ਹੈ। ਅੱਜ ਕੱਲ੍ਹ ਬੜਾ ਇੱਕ ਸਟੰਟ ਜਿਹਾ ਚੱਲਿਆ ਹੋਇਆ ਸਾਡੇ ਵਿੱਚ ਕਿ ਇਹੋ ਜਿਹੇ ਲੋਕ ਨੇ। ਉਹ ਦੱਸੋ ਜੀ ਕਰਾਮਾਤ ਗੁਰਮਤਿ ਅਨੁਸਾਰ ਹੈ ਜਾਂ ਨਹੀਂ ਹੈ। ਅਸਲ ਵਿੱਚ ਤੇ ਸਾਨੂੰ ਗੁਰਮਤਿ ਫੇਸਬੁੱਕ ਹੀ ਮਿਲੀ ਹੋਈ ਹੈ। ਜਿਹੜੀ ਫੇਸਬੁੱਕ ਜਾਂ WhatsApp ਦੀ ਗੁਰਮਤਿ ਹੈ, ਇਹਨੂੰ ਕੀ ਪਤਾ। ਜਿੰਨਾ ਚਿਰ ਕਿਸੇ ਮਹਾਤਮਾ ਮਹਾਂਪੁਰਸ਼ ਕੋਲ, ਕਿਸੇ ਸਾਧੂ ਕੋਲ, ਕਿਸੇ ਗੁਰੂ ਕੋਲ ਕੁਛ ਨਹੀਂ ਜਾ ਕੇ ਬਹਿੰਦੇ, ਉਹਦੀ ਸੰਗਤ ਨਹੀਂ ਕਰਦੇ, ਓਨਾ ਚਿਰ ਘਾੜਤ ਘੜੀ ਨਹੀਂ ਜਾਂਦੀ। ਆਖੋ ਸਤਿਨਾਮ ਸ੍ਰੀ। ਸੰਗਤ ਤੋਂ ਬਿਨਾਂ ਰੰਗਤ ਨਹੀਂ ਹੈ। ਬਹੁਤ ਹੀ ਮਹਾਨ ਹਸਤੀ ਧੰਨ ਧੰਨ ਬਾਬਾ ਰਾਮ ਸਿੰਘ ਜੀ ਨਾਮਧਾਰੀ ਮਹਾਂਪੁਰਸ਼, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਜੀ ਦੀ ਸਿੱਖੀ ਦਾ ਬੋਲਬਾਲਾ ਕੀਤਾ ਉਸ ਸਮੇਂ ਵਿੱਚ ਜਦੋਂ ਅੰਗਰੇਜ਼ ਨੇ ਪਾਬੰਦੀ ਲਾ ਦਿੱਤੀ ਸੀ ਬਾਣੀ ਤੇ ਬਾਣੇ ਤੇ, ਸਭ ਗੁਰਦੁਆਰਿਆਂ 'ਚ ਮੰਦਰਾਂ 'ਚ ਆਪਣਾ ਹੀ ਪ੍ਰਬੰਧ ਕਰਨ ਲੱਗੇ ਸੀ। ਉਹਨਾਂ ਮਹਾਂਪੁਰਸ਼ਾਂ ਨੇ ਪਿੰਡ-ਪਿੰਡ ਜਾ ਕੇ ਅੰਮ੍ਰਿਤ ਛਕਾ ਕੇ ਗੁਰਬਾਣੀ ਦੇ ਲੜ ਲਾਇਆ। ਨਾਮ ਜਪਣ ਦੀ ਬਾਬਾ ਰਾਮ ਸਿੰਘ ਜੀ ਮਹਾਂਪੁਰਸ਼ਾਂ ਨੇ ਨਾਮ ਦੀ ਕਲਾ ਵਰਤਾਈ, ਨਾਮਧਾਰੀ ਪੰਥ ਚਲਾਇਆ। ਇੱਥੇ ਉਹਨਾਂ ਦਾ ਬਚਨ ਮੰਨ ਕੇ ਮੈਂ ਦੇਖਿਆ ਆਪ ਭੁਜੰਗੀ ਹੁਣ ਇਸ ਮਿਲਿਆ ਬਹੁਤ ਪਿਆਰ ਵਾਲਾ ਰਤਨ ਸਿੰਘ। ਇੱਥੇ ਨਾਮਧਾਰੀ ਸਿੰਘ ਵੀ ਬੈਠੇ ਨੇ।
ਤੇ ਮਹਾਂਪੁਰਸ਼ ਬ੍ਰਹਮ ਗਿਆਨੀ ਬਾਬਾ ਹਰਨਾਮ ਸਿੰਘ ਜੀ, ਕਿਲੇ ਵਾਲੇ ਮਹਾਂਪੁਰਸ਼ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਅਕਾਲੀ ਬੁੱਢੇ ਦਲ ਦੇ ਜਥੇਦਾਰ, ਉਹ ਵਚਨ ਸੁਣਾਇਆ ਕਰਦੇ ਸੀ ਮਹਾਂਪੁਰਸ਼ਾਂ ਦਾ, ਬਾਬਾ ਜੀ ਕਿਲੇ ਵਾਲਿਆਂ ਦਾ। ਉਹ ਕਹਿੰਦੇ ਕਿਲੇ ਵਾਲੇ ਮਹਾਂਪੁਰਸ਼ ਪੂਰਨ ਤੱਤਵੇਤੇ ਬ੍ਰਹਮ ਗਿਆਨੀ ਅਸੀਂ ਵੇਖੇ। ਉਹਨਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਨੀਲਾ ਬਾਣਾ ਵੀ ਪ੍ਰਗਟ ਕੀਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਸਮੇਂ ਸਮੇਂ ਅਨੁਸਾਰ ਇਹ ਡਿਊਟੀਆਂ ਲੱਗਦੀਆਂ, ਸਾਰਾ ਇੱਕ ਬੰਦਾ ਸਾਰਾ ਕੁਝ ਨਹੀਂ ਕਰ ਸਕਦਾ। ਕੋਈ ਕੀਰਤਨ ਕਰੇ, ਕੋਈ ਕਥਾ ਕਰੇ, ਕੋਈ ਗੁਰੂ ਤੇ ਲੰਗਰ ਦੀ ਭਾਂਡੇ ਮਾਂਜਣ ਦੀ ਸੇਵਾ, ਕੋਈ ਪਕਾਉਣ ਦੀ ਸੇਵਾ, ਕੋਈ ਵਰਤਾਣ ਦੀ ਸੇਵਾ, ਕੋਈ ਛਕਣ ਦੀ ਸੇਵਾ ਤੇ ਕੋਈ ਛਕਾਉਣ ਦੀ ਸੇਵਾ। ਇਹ ਸਾਰੀ ਸੇਵਾ ਬਾਬਾ ਕੀਰਤਨ ਸਿੰਘ ਜੀ ਕਹਿੰਦੇ ਹੁੰਦੇ ਸੀ, ਖਾਲਸਾ ਜੀ ਛਕਣ ਦੀ ਸੇਵਾ ਕਰੋ। ਮੇਰੇ ਵਰਗੇ ਕਹਿਣਾ ਬਾਬਾ ਜੀ ਇਹ ਕਿਹੜੀ ਸੇਵਾ ਹੁੰਦੀ? ਕਹਿੰਦੇ ਜੇ ਛਕਣ ਦੀ ਸੇਵਾ ਹੋਏਗੀ ਤਾਂ ਛਕਾਣ ਦੀ ਕਰਾਂਗੇ ਨਾ। ਪਕਾ ਪਕਾ ਕੇ ਰੱਖੀ ਜਾਈਏ, ਛਕਣ ਵਾਲਾ ਕੋਈ ਹੋਵੇ ਹੀ ਨਾ, ਛਕਾਵਾਂਗੇ ਕਿਹਨੂੰ? ਛਕਣ ਵਾਲੇ ਹੋਣਗੇ ਤੇ ਛਕਾਉਣ ਵਾਲੇ ਵੀ ਸੇਵਾ ਕਰਨਗੇ। ਦੇਖੋ ਕਿੰਨੀ ਗੁਰੂ ਦੀ ਕਿਰਪਾ, ਸਾਰੀਆਂ ਸੰਪਰਦਾਵਾਂ ਦੇ ਸਿੰਘ ਇੱਥੇ ਆਏ। ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਹਜ਼ੂਰੀ ਕੀਰਤਨੀਏ ਬਾਬਾ ਗੜਗੱਜ ਸਿੰਘ ਜੀ ਪਾਉਂਟੇ ਸਾਹਿਬ ਤੋਂ ਵਿਸ਼ੇਸ਼ ਕਰਕੇ ਆਏ। ਰਾਤੀ ਵੀ ਕੀਰਤਨ ਕੀਤਾ, ਹੁਣੇ ਵੀ ਉਹਨਾਂ ਨੇ ਕਲਗੀਆਂ ਵਾਲੇ ਦੀ ਬਾਣੀ ਚੋਂ ਕੀਰਤਨ ਕੀਤਾ। ਫਤਿਹ ਸਤਿਗੁਰੂ ਕੀ ਜਗਤ ਸਿਉ ਬੁਲਾਉ, ਮੈਂ ਸਾਰੀ ਦੁਨੀਆ ਨੂੰ ਗੁਰੂ ਦੀ ਫਤਿਹ, ਜ਼ਬਾਨ ਤੇ ਹਰ ਇੱਕ ਜ਼ਬਾਨ ਤੇ ਗੁਰੂ ਦੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਨ ਕੋ ਸ਼ਬਦ ਵਾਹੇ ਵਾਹੇ ਦ੍ਰਿੜਾਊ, ਕਰੋ ਖਾਲਸਾ ਪੰਥ ਤੀਸਰ ਪ੍ਰਵੇਸ਼ਾ, ਜਗੈ ਸਿੰਘ ਜੋਧੇ ਧਰੈ ਨੀਲ ਭੇਸਾ। ਉਹ ਕਲਗੀਆਂ ਵਾਲੇ ਪਾਤਸ਼ਾਹ ਨੇ ਇੱਥੇ ਕੌਤਕ ਵਰਤਾਇਆ। ਜਦੋਂ ਆਏ ਪਾਤਸ਼ਾਹ, ਰਾਜਾ ਕਹਿਣ ਲੱਗਾ, ਮਹਾਰਾਜ ਔਰੰਗਜ਼ੇਬ ਬੜਾ ਜ਼ਾਲਮ ਹੈ, ਉਹ ਕਿਸੇ ਨੂੰ ਆਪਣੇ ਸਾਹਮਣੇ ਖੰਘਣ ਨਹੀਂ ਦਿੰਦਾ, ਸਾਰਿਆਂ ਨੂੰ ਨਿਵਾ ਕੇ ਝੁਕਾ ਕੇ ਰੱਖਦਾ ਹੈ। ਜੇ ਮੇਰੀ ਮੰਡੀ ਤੇ ਹਮਲਾ ਕਰੇਗਾ, ਮੇਰੀ ਮੰਡੀ ਦਾ ਕੀ ਬਣੇਗਾ? ਪਾਤਸ਼ਾਹ ਉੱਥੇ ਬੈਠੇ, ਇੱਥੇ ਦਰਿਆ ਵਿੱਚ ਹਾਂਡੀ ਰੋੜ੍ਹ ਕੇ ਗੋਲੀ ਦਾ ਨਿਸ਼ਾਨਾ ਲਾਇਆ, ਹਾਂਡੀ ਉਲਟ ਗਈ, ਟੁੱਟੀ ਨਹੀਂ। ਪਾਤਸ਼ਾਹ ਕਹਿੰਦੇ ਜੈਸੇ ਬਚੀ ਤੇਰੀ ਹਾਂਡੀ ਵੈਸੇ ਬਚੇਗੀ ਤੇਰੀ ਮਾਂਡੀ। ਮੰਡੀ ਨੂੰ ਬਚਾ ਲਿਆ। ਜੋ ਮਾਂਡੀ ਕੋ ਲੂਟੇਂਗੇ ਅਸਮਾਨੀ ਗੋਲੇ ਛੂਟੇਂਗੇ। ਇਹ ਬਚਨ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇੱਥੇ ਕੀਤਾ। ਤੇ ਪ੍ਰਤੱਖ ਕੌਤਕ ਅੱਜ ਗੁਰੂ ਦਾ ਇਹ ਵਰਤ ਰਿਹਾ ਵੀ ਸੰਗਤਾਂ ਸਾਰੇ ਇਲਾਕਿਆਂ ਤੋਂ, ਪਟਿਆਲੇ ਦੀਆਂ ਸੰਗਤਾਂ, ਲੁਧਿਆਣੇ ਦੀਆਂ ਸੰਗਤਾਂ, ਦਿੱਲੀ ਦੀਆਂ ਸੰਗਤਾਂ, ਵੱਖੋ ਵੱਖ ਇਲਾਕਿਆਂ ਦੀਆਂ ਸੰਗਤਾਂ ਜਿੱਥੇ ਆਪਾਂ ਇਕੱਠੇ ਹੋਏ ਹਾਂ। ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਦੀਆਂ ਦੇਣਾਂ, ਉਹਨਾਂ ਦੀਆਂ ਬਖਸ਼ਿਸ਼ਾਂ, ਉਹਨਾਂ ਦੀ ਵਡਿਆਈ ਇੱਕ ਜ਼ਬਾਨ ਨਹੀਂ ਕਰ ਸਕਦੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਇੱਕ ਛੰਦ ਲਿਖਿਆ ਜੀ, ਬਹੁਤ ਸੁੰਦਰ।
ਉਹ ਕਹਿੰਦੇ ਆ ਜੀ, ਸ੍ਰੀ ਗੋਬਿੰਦ ਸਿੰਘ ਜੁਧ ਰਚਿਓ ਹੈ ਬਾਜ਼ਾਰ ਕਿਧੋ, ਕਰਤ ਬਨਜ ਲਾਭ ਵਾਰੋ ਸੋਧ ਸੋਧ ਕੋ। ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਧਰਮ ਯੁੱਧ ਦਾ ਬਾਜ਼ਾਰ ਰਚਿਆ। ਬਾਜ਼ਾਰ ਵਿੱਚ ਕੀ ਹੁੰਦਾ ਜੇ? ਕਸਟਮਰ ਹੁੰਦਾ ਜੇ, ਦੁਕਾਨਦਾਰ ਹੁੰਦਾ ਜੇ। ਗਾਹਕ ਖਰੀਦਦਾ, ਦੁਕਾਨਦਾਰ ਦਿੰਦਾ, ਗਾਹਕ ਲੈਂਦਾ। ਗਾਹਕ ਦਿੰਦਾ ਦੁਕਾਨਦਾਰ ਨੂੰ, ਦੁਕਾਨਦਾਰ ਦਿੰਦਾ ਗਾਹਕ ਨੂੰ, ਲੈਣ ਦੇਣ ਹੁੰਦਾ। ਆਖੋ ਸ੍ਰੀ ਵਾਹਿਗੁਰੂ। ਕੁਝ ਦਿੰਦੇ ਆ ਤੇ ਕੁਝ ਲੈਂਦੇ ਆ। ਇਹ ਹੈ ਬਾਜ਼ਾਰ ਦਾ ਸਿਸਟਮ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕਹਿੰਦੇ ਯੁੱਧ ਦਾ ਬਾਜ਼ਾਰ ਰਚਿਆ, ਧਰਮ ਯੁੱਧ ਦਾ। ਸ੍ਰੀ ਗੋਬਿੰਦ ਸਿੰਘ ਜੁਧ ਰਚਿਓ ਹੈ ਬਾਜ਼ਾਰ ਕਿਦੋਂ, ਕਰਤ ਬਨਜ, ਬਣਜ ਮੈਨੇ ਲੈਣ ਦੇਣ ਵੀ ਬਿਜ਼ਨਸ ਕਰਨਾ, ਕਰਤ ਬਨਜ ਲਾਭ ਵਾਰੋ ਸੋਧ ਸੋਧ ਕੋ, ਖੋਜ ਖੋਜ ਕੇ ਖੋਜੀ ਬੰਦੇ ਸੌਦਾ ਕਰਦੇ ਆ। ਕਹਿੰਦੇ ਗੁਰੂ ਗੋਬਿੰਦ ਸਿੰਘ ਦਿੰਦਾ ਕੀ ਹੈ ਤੇ ਗੁਰੂ ਗੋਬਿੰਦ ਸਿੰਘ ਲੈਂਦਾ ਕੀ ਹੈ? ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿੰਦੇ ਰਿਪਨ ਕੋ ਤਾਪ ਦੇਤ, ਤਾਪ ਬੁਖਾਰ ਚੜ੍ਹਾ ਦਿੰਦਾ ਵੈਰੀਆਂ ਨੂੰ, ਤਾਪ ਦਿੰਦਾ। ਦਸਵੇਂ ਪਾਤਸ਼ਾਹ ਦਾ ਨਾਂ ਸੁਣ ਕੇ ਹੀ ਦੁਸ਼ਮਣਾਂ ਨੂੰ ਬੁਖਾਰ ਚੜ੍ਹ ਜਾਂਦਾ। ਆਖੋ ਸ੍ਰੀ ਵਾਹਿਗੁਰੂ। ਰਿਪਨ ਕੋ ਤਾਪ ਦੇਤ, ਰਿਪਨ ਮੈਨੇ ਵੈਰੀ, ਦੁਸ਼ਮਣ, ਰਿਪੂ। ਰਿਪਨ ਕੋ ਤਾਪ ਦੇਤ, ਵੈਰੀ ਨੂੰ ਤਾਪ ਦਿੰਦੇ ਆ। ਉਹਦੇ ਬਦਲੇ ਚ ਲੈਂਦਾ ਕੀ ਹੈ? ਕਿਉਂਕਿ ਜਦੋਂ ਦੁਕਾਨਦਾਰ ਨੇ ਸੌਦਾ ਵੇਚਣਾ ਹੈ ਤੇ ਉਹਨੇ ਲੈਣਾ ਵੀ ਹੈ, ਜਿਹਨੇ ਲੈਣਾ ਉਹਨੇ ਦੇਣਾ ਵੀ ਹੈ। ਗੁਰੂ ਗੋਬਿੰਦ ਸਿੰਘ ਦੇ ਬਾਜ਼ਾਰ 'ਚ ਲੈਣ ਦੇਣ ਕੀ ਹੁੰਦਾ? ਕਹਿੰਦੇ ਗੁਰੂ ਗੋਬਿੰਦ ਸਿੰਘ ਵੈਰੀਆਂ ਨੂੰ ਤਾਂ ਦਿੰਦਾ ਤਾਪ, ਉਹਦੇ ਬਦਲੇ 'ਚ ਲੈਂਦਾ ਕੀ ਹੈ? ਲੇਤ ਹੈ ਪ੍ਰਤਾਪ ਪੁੰਜ। ਰਿਪਨ ਕੋ ਤਾਪ ਦੇਤ, ਵੈਰੀ ਨੂੰ ਤਾਪ ਦਿੰਦਾ, ਦੁਸ਼ਮਣ ਨੂੰ ਬੁਖਾਰ ਚੜ੍ਹ ਜਾਂਦਾ, ਸੱਤੇ ਸਿੱਧਾਂ ਭੁੱਲ ਜਾਂਦੀਆਂ ਵੈਰੀ ਦੀਆਂ। ਆਪ ਕੀ ਲੈਂਦੇ ਸਤਿਗੁਰੂ? ਕਹਿੰਦੇ ਲੈਂਦੇ ਪ੍ਰਤਾਪ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਜਦੋਂ ਪਹਿਲਾ ਜੰਗ ਭੰਗਾਣੀ ਦਾ ਹੋਇਆ, ਕਲਗੀਧਰ ਕਿੱਡਾ ਵੱਡਾ ਪ੍ਰਤਾਪ ਖੱਟਿਆ, 22 ਧਾਰ ਦੇ ਰਾਜੇ ਭੱਜ ਗਏ, ਹੰਕਾਰੀਆਂ ਦਾ ਹੰਕਾਰ ਟੁੱਟ ਗਿਆ, ਕਲਗੀਆਂ ਵਾਲੇ ਪਾਤਸ਼ਾਹ ਦੀ ਜਿੱਤ ਹੋਈ। ਸਾਹਿਬਜ਼ਾਦੇ ਦਾ ਨਾਮ ਵੀ ਅਜੀਤ ਸਿੰਘ ਰੱਖਿਆ ਪਾਉਂਟੇ ਸਾਹਿਬ। ਲੇਤ ਹੈ ਪ੍ਰਤਾਪ ਪੁੰਜ, ਵੱਡਾ ਪ੍ਰਤਾਪ ਲੈਂਦੇ ਗੁਰੂ ਕਲਗੀਆਂ ਵਾਲੇ। ਕਾਇਰਤਾ ਦੇਤ ਜਬ ਲੇਤ ਹਿਰਦੇ ਕ੍ਰੋਧ ਕੋ। ਆਖੋ ਸ੍ਰੀ ਵਾਹਿਗੁਰੂ। ਜਦੋਂ ਕਲਗੀਆਂ ਵਾਲੇ ਨੂੰ ਵੀਰ ਰਸ ਚੜ੍ਹ ਜਾਂਦਾ ਨਾ, ਜਬ ਇਹ ਬਾਣ ਲੱਗਿਓ ਤਬੈ ਰੋਸ ਜਾਗਿਓ। ਜਦੋਂ ਬਾਜਾਂ ਵਾਲੇ ਦੇ ਨੇਤਰ ਲਾਲ ਹੋ ਜਾਂਦੇ ਆ, ਉਹਦੇ ਵੀਰ ਰਸ ਲੇਤ ਜਬ ਕਹਿੰਦੇ ਕਾਇਰਤਾ ਦੇਤ, ਉਦੋਂ ਦੁਸ਼ਮਣ ਨੂੰ ਦਿੰਦਾ ਕੀ ਹੈ? ਕਾਇਰਤਾ, ਬੁਜ਼ਦਿਲੀ, ਡਰ ਜਾਂਦੇ ਆ, ਕੰਬ ਜਾਂਦੇ ਆ ਵੱਡੇ ਵੱਡੇ। ਤਿੰਨ ਤੀਰ ਹਰੀ ਚੰਦ ਨੇ ਚਲਾ ਲਏ। ਮਹਾਰਾਜ ਕਹਿੰਦੇ ਐਦਾਂ ਨਹੀਂ ਤੀਰ ਐਦਾਂ ਚਲਾਈਦਾ। ਤੇ ਉਸ ਵੇਲੇ ਹਰੀ ਚੰਦ ਦੇ ਸਾਹ ਸੁੱਕ ਗਏ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ। ਕਹਿੰਦੇ ਵੈਰੀਆਂ ਨੂੰ ਕਾਇਰਤਾ ਦਿੰਦਾ ਗੁਰੂ ਕਲਗੀਆਂ ਵਾਲਾ। ਕਾਇਰਤਾ ਦੇਤ ਜਬ ਲੇਤ ਹਿਰਦੇ ਕ੍ਰੋਧ ਕੋ, ਜਦੋਂ ਵੀਰ ਰਸ ਚ ਆਉਂਦਾ ਉਦੋਂ ਵੈਰੀਆਂ ਦੇ ਦਿਲ ਥਰ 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 ਕੰਬਦੇ ਆ। ਕਹਿੰਦੇ ਧੀਰਜ ਕੋ ਲੇਤ ਅਧੀਰਜ ਕੋ ਦੇਤ ਉਰ। ਆਖੋ ਸ੍ਰੀ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਲੈਂਦਾ ਕੀ ਹੈ? ਕਹਿੰਦੇ ਗੁਰੂ ਗੋਬਿੰਦ ਸਿੰਘ ਧੀਰਜ ਲੈਂਦਾ, ਹੌਸਲਾ ਲੈਂਦਾ। ਕਹਿੰਦੇ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਹੌਸਲਾ ਦਿੰਦਾ, ਪਰ ਵੈਰੀਆਂ ਨੂੰ ਕਹਿੰਦਾ ਅਧੀਰਜ ਕੋ ਦੇਤ ਉਰ, ਉਹਨਾਂ ਨੂੰ ਦਿੰਦਾ ਅਧੀਰਜ, ਉਹਨਾਂ ਦਾ ਹੌਸਲਾ ਟੁੱਟ ਜਾਂਦਾ। ਜਦੋਂ ਕਲਗੀਆਂ ਵਾਲੇ ਦਾ ਨਗਾਰਾ ਵੱਜਦਾ ਉਦੋਂ ਪਾਪੀਆਂ ਦੇ ਪਾਪ ਕੰਬਦੇ ਆ। ਅਧੀਰਜ ਕੋ ਦੇਤ ਉਰ ਬੁੱਧ ਬੁੱਧ ਲੇਤ ਹਿਰਦੇ ਦੇਤ ਹੈ ਅਬੋਧ ਕੋ। ਕਹਿੰਦੇ ਉਹਨਾਂ ਦੀ ਬੁੱਧੀ ਦਾ, ਦਿਮਾਗ ਦਾ ਤਵਾਜ਼ਨ ਖੋਹ ਲੈਂਦਾ ਕਲਗੀਆਂ ਵਾਲਾ, ਉਹਨਾਂ ਦੀ ਬੁੱਧੀ ਬੋਧ ਖਿੱਚ ਲੈਂਦਾ। ਉਹਨਾਂ ਨੂੰ ਕੀ ਦਿੰਦਾ? ਉਹ ਤਾਂ ਕਮਲੇ ਹੋ ਜਾਂਦੇ ਆ, ਕਹਿੰਦੇ ਡੌਰ ਭੌਰ ਹੋ ਜਾਂਦੇ ਆ। ਦੇਤ ਹੈ ਅਬੋਧ ਕੋ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਕੀ ਕਰੀਏ। ਜਦੋਂ ਕਲਗੀਧਰ ਦੇ ਤੀਰ ਚੱਲਦੇ ਆ ਨਾ, ਛਾੜ ਛਾੜ ਤੀਰ ਮਾਰਦੇ ਸੀ ਚਮਕੌਰ ਦੀ ਗੜ੍ਹੀ ਚੋਂ। ਇੱਕ ਤੀਰ ਦੇ ਪਿੱਛੇ ਦੂਜਾ, ਦੂਜੇ ਦੇ ਤੀਜਾ, ਨਾਲ ਨਾਲ ਹੀ ਆਈ ਜਾਂਦੇ ਸੀ। ਦੁਸ਼ਮਣ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਦਾ ਸੀ ਵੀ ਤੀਰ ਕਿੱਥੋਂ ਆ ਰਹੇ ਆ। ਕਹਿੰਦੇ ਲੇਤ ਹੈ ਧੀਰਜ ਕੋ ਲੇਤ, ਅਧੀਰਜ ਕੋ ਦੇਤ ਉਰ, ਬੁੱਧ ਬੁੱਧ ਲੇਤ, ਹਿਰਦੇ ਦੇਤ ਹੈ ਅਬੋਧ ਕੋ, ਵੈਰੀ ਨੂੰ ਅਬੋਧ ਦੇ ਦਿੰਦੇ ਆ। ਕਹਿੰਦੇ ਲੇਤ ਬਿਜੈ ਲਕਸ਼ਮੀ, ਆਖੋ ਲੈਂਦੇ ਦਿੰਦੇ ਆ ਨਾ, ਸੌਦਾ ਬਾਜ਼ਾਰ 'ਚ ਹੋ ਰਿਹਾ। ਕਵੀ ਭਾਈ ਸੰਤੋਖ ਸਿੰਘ ਜੀ ਵੀ ਕਮਾਲ ਨੇ। ਕਾਸ਼ ਜੇ ਸਿੱਖਾਂ ਨੇ ਆਪਣੇ ਕਵੀਆਂ ਦੀ, ਆਪਣੇ ਵਿਦਵਾਨਾਂ ਦੀ ਕਦਰ ਕੀਤੀ ਹੁੰਦੀ, ਅੱਜ ਨਾ ਰੁਲਦੇ ਆਪਾਂ। ਅਸੀਂ ਖੁਆਰ ਕਿਉਂ ਹੋ ਰਹੇ ਹਾਂ? ਅਸੀਂ ਆਪਣੇ ਵਿਦਵਾਨਾਂ, ਗੁਣੀਆਂ, ਗਿਆਨੀਆਂ, ਮਹਾਂਪੁਰਸ਼ਾਂ, ਸੰਤਾਂ, ਭਗਤਾਂ, ਜਿਨ੍ਹਾਂ ਨੇ ਬੰਦਗੀ ਕੀਤੀ, ਕਮਾਈਆਂ ਕੀਤੀਆਂ, ਦੇਗਾਂ ਵਾਹੀਆਂ, ਤੇਗਾਂ ਵਾਹੀਆਂ, ਦੇਗਾਂ ਚਲਾਈਆਂ, ਅਰਦਾਸ 'ਚ ਆਪਾਂ ਪੜ੍ਹ ਜਾਂਦੇ ਹਾਂ। ਇਹ ਸ਼ਬਦ ਰੋਜ਼ ਪੜ੍ਹਦੇ ਹਾਂ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਡਿੱਠ ਕੀਤਾ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਧਿਆਨ ਉੱਥੇ ਹੁੰਦਾ ਨਹੀਂ। ਧਿਆਨ ਧਰ ਕੇ ਵਾਹਿਗੁਰੂ ਬੋਲਣਾ ਚਾਹੀਦਾ, ਵਾਹਿਗੁਰੂ ਬੋਲ ਦਿੰਦੇ ਆ ਪਰ ਧਿਆਨ ਨਹੀਂ ਹੁੰਦਾ।
ਉਹਨਾਂ ਮਹਾਂਬਲੀਆਂ, ਸੂਰਮਿਆਂ, ਯੋਧਿਆਂ, ਜਪੀਆਂ, ਤਪੀਆਂ, ਗੁਣੀਆਂ, ਗਿਆਨੀਆਂ, ਕਵੀਆਂ, ਵਿਦਵਾਨਾਂ ਨੂੰ ਯਾਦ ਕਰੋ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਵਰਗਾ ਕਵੀ ਨਹੀਂ ਮਿਲਣਾ ਸਿੱਖ ਕੌਮ ਨੂੰ। ਦਸਾਂ ਪਾਤਸ਼ਾਹੀਆਂ ਦਾ ਇਤਿਹਾਸ ਮੋਤੀਆਂ ਤਰ੍ਹਾਂ ਪਰੋ ਦਿੱਤਾ। ਕਲਮ ਦੇ ਵਿੱਚ ਇੰਨੀ ਜੁੰਬਸ ਹੈ, ਹਰ ਚੀਜ਼ ਨੂੰ। ਭਾਈ ਮਾਨ ਸਿੰਘ ਜੀ ਝੌਰ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਭਾਈ ਸੰਤੋਖ ਸਿੰਘ ਨੇ ਗਿੱਠਾਂ ਮਿਣ ਮਿਣ ਕੇ ਇਤਿਹਾਸ ਲਿਖਿਆ। ਅੱਜ ਜਿਹਨੂੰ ਐਪਲੀਕੇਸ਼ਨ ਨਹੀਂ ਲਿਖਣੀ ਆਉਂਦੀ ਛੁੱਟੀ ਲੈਣ ਵਾਸਤੇ, ਉਹ ਭਾਈ ਸਾਹਿਬ ਤੇ ਕਿੰਤੂ ਕਰਦਾ, ਇਹ ਭਾਈ ਸਾਹਿਬ ਨੇ ਕੀ ਲਿਖਤਾ। ਮੈਂ ਕਿਹਾ ਤੂੰ ਲਿਖ ਦੇ। ਆ ਕਈ ਨਵੇਂ ਜੰਮੇ ਕਹਿੰਦੇ ਗਿਆਨੀ ਜੀ ਕਥਾ ਬੰਦ ਕਰਾ ਦਿੰਦੇ ਸੂਰਜ, ਮੈਂ ਕਰਾ ਦਿਓ, ਸਾਨੂੰ ਗ੍ਰੰਥ ਦੂਜਾ ਦੇ ਦਿਓ, ਆਪਣਾ ਲਿਖ ਕੇ ਦੀ ਕਰ ਦਿਆਂਗੇ, ਕੋਈ ਕਰੋ ਵੀ। ਆਪ ਨਾ ਦੇ ਚੁਰੂ ਭਰ ਪਾਣੀ, ਆਪ ਤੇ ਕਿਸੇ ਨੂੰ ਪਿਆਲਾ ਪਾਣੀ ਨਹੀਂ ਪਿਆਣਾ, ਤੇ ਨਿੰਦਾ ਜੇ ਗੰਗਾ ਆਨੀ। ਜਿਨ੍ਹਾਂ ਨੇ ਗੰਗਾ ਵਗਾਤੀ, ਇਤਿਹਾਸ ਗੁਰੂਆਂ ਦਾ, ਦਸਾਂ ਪਾਤਸ਼ਾਹੀਆਂ ਦਾ ਇੱਕ ਲੜੀ ਚ ਪਰੋਤਾ ਦੀ ਨਿੰਦਾ ਕਰਦੇ। ਪਤਾ ਹੈ ਨਹੀਂ, ਸੋਝੀ ਹੈ ਨਹੀਂ, ਸੰਗਤ ਕੀਤੀ ਨਹੀਂ, ਕਿਸੇ ਸੰਪਰਦਾ 'ਚ, ਕਿਸੇ ਵਿਦਵਾਨ ਕੋਲ, ਕਿਸੇ ਗੁਣੀ ਕੋਲ ਬੈਠੇ ਹੀ ਨਹੀਂ। ਬਸ ਫੇਸਬੁੱਕ ਹੀ ਬ੍ਰਹਮ ਗਿਆਨ ਹੈ, ਸੁਣ ਲਿਆ ਤੇ ਅੱਗੇ ਸੁਣਾਤਾ। ਕਵੀ ਜੀ ਕਹਿੰਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੁਝ ਦਿੰਦੇ ਐ, ਕੁਝ ਲੈਂਦੇ ਐ। ਬਾਜ਼ਾਰ ਉਹਨਾਂ ਦਾ ਖੁੱਲਾ, ਬਾਜ਼ਾਰ ਖੁੱਲਾ, ਬਾਜ਼ਾਰ ਯੁੱਧ ਦਾ ਹੈ, ਜੰਗ ਦਾ ਬਾਜ਼ਾਰ ਹੈ। ਕਹਿੰਦੇ ਲੇਤ ਵਿਜੈ ਲక్ష్ਮੀ, ਗੁਰੂ ਗੋਬਿੰਦ ਸਿੰਘ ਜਿੱਤ ਦੀ, ਵਿਜੈ ਮੈਨੇ ਵਿਕਟਰੀ, ਜਿੱਤ। ਲੇਤ ਵਿਜੈ ਲక్ష్ਮੀ, ਵਿਜੈ ਲక్ష్ਮੀ ਲੈਂਦੇ ਆ, ਜਿੱਤ ਲੈਂਦੇ ਆ। ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਹਰ ਮੈਦਾਨ ਫਤਿਹ ਉਹਨਾਂ ਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਸੇ ਜੰਗ 'ਚ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਹਾਰੇ ਨਹੀਂ ਤੇ ਉਹਨਾਂ ਦਾ ਸਿੱਖ ਵੀ ਕਦੀ ਨਹੀਂ ਹਾਰਿਆ। ਹਰ ਮੈਦਾਨ ਫਤਿਹ ਹੈ। ਚਮਕੌਰ ਦੀ ਜੰਗ 40 ਸਿੰਘਾਂ ਨਾਲ 10 ਲੱਖ ਦਾ ਮੁਕਾਬਲਾ ਕਰਕੇ ਸਾਰਾ ਕੁਝ ਵਾਰ ਕੇ ਚਿੱਠੀ ਜਿੱਤ ਦੀ ਕਲਗੀਧਰ ਨੇ ਲਿਖੀ ਹੈ। ਕਿਉਂਕਿ ਜਿੱਤ ਜਫਰਨਾਮਾ ਜਿਹੜਾ ਹੈ ਨਾ, ਜਿੱਤ ਦੀ ਚਿੱਠੀ ਲਿਖਣੀ ਤਾਂ ਸੀ ਔਰੰਗਜ਼ੇਬ ਨੇ ਵੀ ਮੈਂ ਜਿੱਤ ਗਿਆ, ਪਰ ਉਹਦੇ ਅੰਦਰ ਇੰਨੀ ਜੁਰਤ ਨਹੀਂ ਸੀ ਕਿ ਮੈਂ ਜਿੱਤ ਗਿਆ, ਕਿਉਂਕਿ ਅੰਦਰੋਂ ਹਾਰ ਗਿਆ ਸੀ ਨਾ। ਤੇ ਕਲਗੀਧਰ ਪਾਤਸ਼ਾਹ ਬਾਹਰੋਂ ਲੱਗਦੇ ਸੀ ਵੀ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਸਭ ਕੁਝ ਖਤਮ ਹੋ ਗਿਆ, ਪਰ ਅੰਦਰ ਤੇ ਜੋਤ ਜਗਦੀ ਸੀ ਨਾ। ਉਹ ਕਹਿੰਦੇ ਮੈਂ ਹਾਰਿਆ ਨਹੀਂ, ਤੂੰ ਕੀ ਸਮਝਦਾ ਚਾਰ ਬੱਚੇ ਮਾਰ ਕੇ ਅੱਗ ਬੁਝਾਤੀ, ਅਜੇ ਤਾਂ ਮੇਰਾ ਪੰਜਵਾਂ ਪੁੱਤਰ ਖਾਲਸਾ ਜਿਉਂਦਾ। ਕਿ ਬਾਕੀ ਬਿਮਾਂਦਸਤ ਬਾ ਪੇਚੀਦਾ ਮਾਰ ਕੁੰਡਲੀਆ ਨਾਗ ਹੈ, ਇੱਕੋ ਫੁੰਕਾਰੇ ਨਾਲ ਉਡਾ ਦੇਗਾ ਤੈਨੂੰ। ਕਹਿੰਦੇ ਲੇਤ ਵਿਜੈ ਲక్ష్ਮੀ, ਗੁਰੂ ਗੋਬਿੰਦ ਸਿੰਘ ਜਿੱਤ ਦੀ ਲక్ష్ਮੀ ਪ੍ਰਾਪਤ ਕਰਦਾ। ਮੇਰੇ ਕੋਲ ਟਾਈਮ ਦੀ ਘੜੀ ਕੋਈ ਨਹੀਂ, ਮੈਨੂੰ ਦੱਸ ਦਿਆ ਜੇ। ਹੋ ਗਿਆ ਟਾਈਮ?
ਹਾਂ, ਕਹਿੰਦੇ ਲੇਤ ਵਿਜੈ ਲਕਸ਼ਮੀ ਪਰਾਜੈ ਅਰ ਦੇਤ ਉਰ। ਅਰੀ ਨੂੰ, ਵੈਰੀ ਨੂੰ ਕੀ ਦਿੰਦਾ? ਉਹਦੇ ਹਿਰਦੇ 'ਚ ਹਾਰ ਦਾ, ਔਰੰਗਜ਼ੇਬ ਨੂੰ ਮਹਿਸੂਸ ਹੋ ਗਿਆ ਮੈਂ ਹਾਰ ਗਿਆ। ਜਦੋਂ ਜਫਰਨਾਮਾ ਪਹੁੰਚਿਆ, ਪੜ੍ਹਿਆ, ਉੱਥੇ ਹੀ ਡਿੱਗ ਪਿਆ। ਉਹਦੇ ਅੰਦਰ ਜਿਹੜੀ ਕਮਜ਼ੋਰੀ ਸੀ ਉਹ ਨੰਗੀ ਕਰਕੇ ਰੱਖਤੀ ਕਲਗੀਧਰ ਪਾਤਸ਼ਾਹ ਨੇ ਕਲਮ ਦੇ ਨਾਲ। ਕਹਿੰਦੇ ਵੈਰੀ ਦੇ ਹਿਰਦੇ 'ਚ ਹਾਰ ਦਾ ਅਹਿਸਾਸ ਕਰਾ ਦਿੰਦਾ ਕਲਗੀਆਂ ਵਾਲਾ, ਵੀ ਤੂੰ ਹਾਰ ਗਿਆ, ਮੰਨ ਲੈ। ਉਹਨੇ ਮੰਨ ਲਿਆ ਔਰੰਗਜ਼ੇਬ ਨੇ, ਮੈਂ ਹਾਰ ਗਿਆ। ਲੇਤ ਵਿਜੈ ਲਕਸ਼ਮੀ, ਗੁਰੂ ਗੋਬਿੰਦ ਸਿੰਘ ਜਿੱਤ ਗਿਆ, ਅੱਜ ਦੁਨੀਆ ਜਾਣਦੀ ਹੈ। ਔਰੰਗਜ਼ੇਬ ਹਾਰ ਗਿਆ, ਦੁਨੀਆ ਜਾਣਦੀ ਹੈ। ਲੇਤ ਵਿਜੈ ਲਕਸ਼ਮੀ ਪਰਾਜੈ ਅਰ ਦੇਤ ਉਰ। ਕਹਿੰਦੇ ਤੀਰਨ ਕੀ ਚੋਟ ਦੇਤ ਲੇਤ ਪ੍ਰਾਣ ਜੋਧ ਕੋ। ਜਬ ਤੀਰਨ ਕੀ ਚੋਟ ਦੇਤ, ਜਦੋਂ ਤੀਰਾਂ ਦੀ ਚੋਟ ਮਾਰਦਾ, ਨਾਹਰ ਖਾਂ ਦੀ ਛਾਤੀ ਤੀਰ ਮਾਰਿਆ ਨਾ, ਨਾਹਰ ਖਾਂ ਮਲੇਰਕੋਟਲੇ ਵਾਲੇ ਦਾ ਭਰਾ ਸੀਗਾ, ਪੌੜੀ ਤੇ ਲਾ ਕੇ ਚੜ੍ਹਨ ਲੱਗਾ ਵੀ ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਾਂਗਾ। ਉਹ ਸਾਹਮਣੇ ਬੈਠਾ ਗੁਰੂ, ਬੜੀ ਫੁਰਤੀ ਨਾਲ ਆਇਆ ਉੱਡਦਾ ਉੱਡਦਾ, ਪੌੜੀ ਲਾ ਕੇ ਮਹਾਰਾਜ ਨੇ ਤੀਰ ਛਾਤੀ ਨੂੰ ਸਾਰ ਪਾਰ ਲੰਘਾਤਾ। ਮਹਾਰਾਜ ਕਹਿੰਦੇ ਚੁ ਦੀਦਮ ਕਿ ਨਾਹਰ ਬਿਆਮਦ ਬਜੰਗ, ਮੈਂ ਦੇਖਿਆ ਵੀ ਨਾਹਰ ਖਾਂ ਸਾਹਮਣੇ ਆਇਆ, ਇੱਕ ਤੀਰ ਬਖਸ਼ਿਆ। ਕਹਿੰਦੇ ਤੇ ਜੇ ਦੂਜਾ ਤੇਰਾ ਖਵਾਜਾ ਮਹਿਮੂਦ ਅਲੀ, ਜੇ ਉਹ ਵੀ ਆ ਜਾਂਦਾ, ਇੱਕ ਉਹਨੂੰ ਵੀ ਦੇ ਦਿੰਦੇ, ਪਰ ਉਹ ਤਾਂ ਕਿ ਸਾਇਆ ਦੀਵਾਰ, ਦੀਵਾਰ ਦੇ ਉਹਲੇ ਲੁੱਕ ਕੇ ਜਾਨ ਬਚਾ ਗਿਆ। ਖਵਾਜਾ ਮਰਦੂਦ ਮਹਾਰਾਜ ਨੇ ਲਿਖਿਆ। ਸਾਧ ਸੰਗਤ ਜੀ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਲੇਤ ਵਿਜੈ ਲਕਸ਼ਮੀ ਪਰਾਜੈ ਅਰ ਦੇਤ ਉਰ, ਤੀਰਨ ਕੀ ਚੋਟ ਦੇਤ ਲੇਤ ਪ੍ਰਾਣ ਜੋਧ ਕੋ। ਸ੍ਰੀ ਗੋਬਿੰਦ ਸਿੰਘ ਜੁੱਧ ਰਚਿਓ ਹੈ ਬਾਜ਼ਾਰ ਕਿਦੋਂ। ਗੁਰੂ ਗੋਬਿੰਦ ਸਿੰਘ ਨੇ ਯੁੱਧ ਦਾ ਬਾਜ਼ਾਰ ਰਚਿਆ ਹੈ। ਕਰਤ ਬਣਜ ਲਾਭ ਵਾਰੋ ਸੋਧ ਸੋਧ ਕੋ। ਕਹਿੰਦੇ ਸੋਧ ਸੋਧ ਕੇ ਭਾਈ ਬਚਿੱਤਰ ਸਿੰਘ ਵਰਗੇ, ਬਾਬੇ ਉਦੇ ਸਿੰਘ ਵਰਗੇ, ਭਾਈ ਆਲਮ ਸਿੰਘ ਵਰਗੇ, ਭਾਈ ਦਇਆ ਸਿੰਘ ਵਰਗੇ ਗਾਹਕ ਆਏ ਨੇ, ਉਹਨਾਂ ਨੇ ਸੌਦਾ ਖਰੀਦਿਆ, ਉਹਨਾਂ ਨੇ ਆਪਾ ਗੁਰੂ ਨੂੰ ਦਿੱਤਾ ਤੇ ਉਹ ਇਸ ਸੌਦੇ ਵਿੱਚ ਸਫਲ ਹੋ ਗਏ ਨੇ। ਦੂਜੇ ਪਾਸੇ ਉਹ ਵੈਰੀ ਪਾਪੀ ਦੁਸ਼ਟ ਨਾਸ ਹੋ ਗਏ ਨੇ।